ਪ੍ਰਭਾਸ, ਦੀਪਿਕਾ ਪਾਦੂਕੋਣ, ਦਿਸ਼ਾ ਪਟਾਨੀ ਤੇ ਅਮਿਤਾਭ ਬੱਚਨ ਸਟਾਰਰ ਫਿਲਮ ਕਲਕੀ ਅਠਾਈ ਅਠਾਨਵੇਂ ਏਡੀ ਦਾ ਟ੍ਰੇਲਰ ਜਿਹੜਾ ਹੈ ਉਹ ਲਾਂਚ ਹੋ ਗਿਆ ਹੈ। ਟ੍ਰੇਲਰ 'ਚ ਅਮਿਤਾਭ ਦਾ ਐਕਸ਼ਨ ਅਵਤਾਰ ਦੇਖਣ ਨੂੰ ਮਿਲ ਰਿਹਾ ਹੈ। ਉਹ ਇਸ ਵਿੱਚ ਅਸ਼ਵਥਾਮਾ ਦਾ ਕਿਰਦਾਰ ਨਿਭਾ ਰਹੇ ਨੇ। ਦੱਸ ਦਈਏ, ਇਸ ਉਮਰ 'ਚ ਉਹਨਾਂ ਦਾ ਐਕਸ਼ਨ ਅਵਤਾਰ ਦੇਖ ਕੇ ਹਰ ਕੋਈ ਹੈਰਾਨ ਹੈ। ਇਸੇ ਵਿਚਾਲੇ ਫਿਲਮ ਦਾ ਪਹਿਲਾ ਗੀਤ ਬਹੁਤ ਜਲਦ ਹੀ ਰਿਲੀਜ਼ ਹੋਣ ਜਾ ਰਿਹਾ ਹੈ। ਜੀ ਹਾਂ, ਚੌਦਾਂ ਜੂਨ ਦੀ ਸ਼ਾਮ ਨੂੰ ਕਲਕੀ ਅਠਾਈ ਅਠਾਨਵੇਂ ਦੇ ਨਿਰਮਾਤਾਵਾਂ ਨੇ ਇੱਕ ਪੋਸਟ ਜਾਰੀ ਕਰਕੇ ਦੱਸਿਆ ਹੈ ਕਿ ਭਾਰਤ ਦਾ ਸਭ ਤੋਂ ਵੱਡਾ ਗੀਤ ਕਲਕੀ ਅਠਾਈ ਅਠਾਨਵੇਂ ਈ ਰਿਲੀਜ਼ ਹੋਣ ਜਾ ਰਿਹਾ ਹੈ। ਇਸ ਗੀਤ 'ਚ ਪੰਜਾਬੀ ਗਾਇਕਾ ਤੇ ਅਦਾਕਾਰ ਦਿਲਜੀਤ ਦੋਸਾਂਝ ਆਪਣੇ ਹੀ ਅੰਦਾਜ਼ 'ਚ ਗਾਉਣ ਜਾ ਰਹੇ ਨੇ। ਤੇ ਦੱਸ ਦਈਏ, ਕਲਕੀ ਅਠਾਈ ਅਠਾਨਵੇਂ ਈ ਦੇ ਨਿਰਮਾਤਾ ਵਿਜਯੰਤੀ ਨੇ ਚੌਦਾਂ ਜੂਨ ਨੂੰ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤਾ ਸੀ, ਜਿਸ ਵਿੱਚ ਪ੍ਰਭਾਸ ਤੇ ਦਿਲਜੀਤ ਦੋਸਾਂਝ ਪੱਗ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਪੋਸਟ ਵਿੱਚ ਦੋਵਾਂ ਸਿਤਾਰਿਆਂ ਦੇ ਚਿਹਰੇ ਨਹੀਂ ਨਜ਼ਰ ਆ ਰਹੇ। ਇਸ ਪੋਸਟ ਨੂੰ ਸ਼ੇਅਰ ਕਰਦੇ ਹੋਏ ਤੇ ਨਾਲ ਹੀ ਮੇਕਰਸ ਨੇ ਲਿਖਿਆ ਕਿ ਇਸ ਗੀਤ ਦਾ ਪ੍ਰੋਮੋ ਬਹੁਤ ਹੀ ਜਲਦ ਰਿਲੀਜ਼ ਹੋਣ ਵਾਲਾ ਹੈ। ਤੇ ਨਾਲ ਹੀ ਹਾਲਾਂਕਿ ਮੇਕਰਸ ਨੇ ਗੀਤ ਦੇ ਪ੍ਰੋਮੋ ਤੇ ਇਸ ਦੀ ਰਿਲੀਜ਼ ਡੇਟ ਦਾ ਐਲਾਨ ਨਹੀਂ ਕੀਤਾ ਹੈ।